Hoshiarpur ਵਿੱਚ 5 ਸਾਲਾ ਹਰਵੀਰ ਦੀ Antim Ardaas ਹੋਈ। ਉਹੀ ਬੱਚਾ ਹਰਵੀਰ ਜਿਸ ਦੇ ਨਾਲ ਬਦਫੈਲੀ ਕੀਤੀ ਗਈ ਸੀ, ਜਿਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਰੋਹ ਵੀ ਵੇਖਣ ਨੂੰ ਮਿਲਿਆ। ਇਸ ਮਾਸੂਮ ਬੱਚੇ ਦੀ Antim Ardaas ਕੀਤੀ ਗਈ ਤਾਂ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਪਹੁੰਚ ਕੇ ਉਸ ਨੂੰ ਸ਼ਰਧਾਂਜਲੀ ਦਿੱਤੀ। Antim Ardaas ਤੋਂ ਬਾਅਦ ਇੱਕ ਰੋਸ ਮਾਰਚ ਮੁੜ ਤੋਂ ਕੱਢਿਆ ਗਿਆ। ਪ੍ਰਵਾਸੀਆਂ ਦੇ ਖਿਲਾਫ ਸਖਤੀ ਕਰਨ ਦੀ ਮੰਗ ਮੁੜ ਤੋਂ ਚੁੱਕੀ ਗਈ। ਇਹ ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਹਰਵੀਰ ਦੀ ਤਸਵੀਰ ਲੱਗੇ ਪੋਸਟਰ ਬੈਨਰ ਲੈ ਕੇ ਪੂਰੇ hoshiarpur ਦੇ ਵਿੱਚ ਅੱਜ ਇਹ ਰੋਸ ਮਾਰਚ ਕੱਢਿਆ ਗਿਆ। ਇੱਕ PARVASI ਨੇ ਹਰਵੀਰ ਨੂੰ ਘਰ ਦੇ ਬਾਹਰੋਂ ਕਿਡਨੈਪ ਕਰਕੇ ਉਸ ਦੇ ਨਾਲ ਬਦਫੈਲੀ ਕੀਤੀ ਤੇ ਬਾਅਦ ਦੇ ਵਿੱਚ ਮੌਤ ਦੇ ਘਾਟ ਉਤਾਰ ਦਿੱਤਾ। ਅੱਜ ਹਰਵੀਰ ਦੀ Antim Ardaas ਵੀ ਸੀ। ਕਤਲ ਤੋਂ ਬਾਅਦ ਪ੍ਰਵਾਸੀਆਂ ਦੇ ਖਿਲਾਫ ਕਈ ਪਿੰਡਾਂ ਵਿੱਚ ਮਤੇ ਵੀ ਪਾਏ ਗਏ ਔਰ ਅੱਜ ਵੀ Antim Ardaas ਦੇ ਮੌਕੇ ਇਸ ਤਰੀਕੇ ਦਾ ਰੋਸ, ਇਸ ਤਰੀਕੇ ਦਾ ਰੋਹ ਵੇਖਣ ਨੂੰ ਮਿਲਿਆ ਪ੍ਰਵਾਸੀਆਂ ਦੇ ਖਿਲਾਫ।
ਤੇ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਜਿਹੜੀ ਐਕਟਿਵਾ ਉਦੋਂ ਉਸ ਵੀਡੀਓ ਦੇ ਵਿੱਚ ਵਰਤੀ ਗਈ ਉਹਨੂੰ ਬੱਚੇ ਨੂੰ ਚੱਕਣ ਦੀ, ਉਹ ਪੁਲਿਸ ਨੇ ਹਾਲੇ ਤੱਕ ਇਨਵੋਲਵ ਨਹੀਂ ਕੀਤੀ। ਤੇ ਅਸੀਂ ਇਹ ਚਾਹੁੰਦੇ ਹਾਂ ਵੀ ਉਹ ਐਕਟਿਵਾ ਇਨਵੋਲਵ ਕੀਤੀ ਜਾਵੇ ਤੇ ਐਕਟਿਵਾ ਜਿਹੜਾ ਮਾਲਕ ਆ ਉਹਦੀ ਸਟੇਟਮੈਂਟ ਲਈ ਜਾਵੇ, ਉਹਦੇ ਬਿਆਨ ਲਏ ਜਾਣ ਤੇ ਉਹ ਜੋ ਕਿ ਉਸ ਬੱਚੇ ਦੇ ਕੇਸ ਨੂੰ ਮਜ਼ਬੂਤ ਕਰ ਸਕਦੇ ਆ। ਤਾਂ ਦੂਜੀ ਗੱਲ ਇਹ ਆ ਵੀ ਬਾਈ ਇੱਕ ਬਠਿੰਡੇ ਦੇ ਐਸਐਸਪੀ ਨੇ ਬਿਆਨ ਦਿੱਤਾ ਵੀ ਉਹਨਾਂ ਤੇ ਕਾਰਵਾਈ ਹੋਊਗੀ, ਤਾਂ ਤੁਸੀਂ ਤਾਂ ਸਾਡੇ ਤੇ 84 ਤੋਂ ਨਜਾਇਜ਼ ਕਾਰਵਾਈਆਂ ਕਰਦੇ ਆਉਂਦੇ ਆ। ਅੱਜ ਸਾਡੇ ਤੇ ਭਈਏ ਭਾਰੀ ਪੈ ਗਏ ਆ ਤੇ ਜੇ ਅਸੀਂ ਉਹਨਾਂ ਨੂੰ ਇੱਥੋਂ ਬਾਹਰ ਕੱਢਣ ਦੀ ਗੱਲ ਕਰਦੇ ਆ, ਤੁਸੀਂ ਸਾਡੇ ਪਰਚੇ ਕਰਦੇ ਆ। ਪਰਚੇ ਸਾਡੇ ਤੇ ਪਹਿਲਾਂ ਵੀ ਹੁੰਦੇ ਆ ਤੇ ਗਾਹਾਂ ਵੀ ਹੁੰਦੇ ਜਾਣੇ ਆ। ਸਾਨੂੰ ਤੇਰੀ ਕੋਈ ਪਰਵਾਹ ਨਹੀਂ ਹੈਗੀ, ਤੂੰ ਜਿੰਨੇ ਤੇਰਾ ਦਿਲ ਕਰਦਾ ਓਨੇ ਪਰਚੇ ਕੱਟ। ਖਾਲਸਾ ਪਰਚੇ ਭੁਗਤਣ ਨੂੰ ਤਿਆਰ ਬੈਠਾ।
ਸਾਡੇ ਵੈਲਫੇਅਰ ਸੁਸਾਇਟੀ ਵੱਲੋਂ ਆਪਾਂ ਉਸ ਨੂੰ ਪੇ ਕਰ ਦਿੱਤਾ ਜੀ, ਉਹ ਪੂਰੇ ਕੇਸ ਦੀ ਪੈਰਵਾਈ ਕਰੂਗਾ।
ਅੱਜ ਕਿੰਨੀ ਮਾਲੀ ਸਹਾਇਤਾ ਦੇ ਰਹੇ ਹੋ?
ਅੱਜ ਇਹਨਾਂ ਨੂੰ ਆਪਾਂ 2 ਲੱਖ ਰੁਪਇਆ ਮਾਲੀ ਸਹਾਇਤਾ ਦੇ ਰਹੇ ਹਾਂ ਜੀ, ਕਿਉਂਕਿ ਬਹੁਤ ਮਾੜਾ ਕੰਮ ਹੋਇਆ ਜੀ।
ਇਹ ਇੰਡੀਵਿਜੂਅਲ ਦੇ ਰਹੇ ਹੋ, ਕੋਈ ਸੰਸਥਾ ਵੱਲੋਂ ਦੇ ਰਹੇ ਹੋ?
ਨਹੀਂ, ਸ਼ਾਨਾ ਵੈਲਫੇਅਰ ਸੁਸਾਇਟੀ ਵੱਲੋਂ ਦੇ ਰਿਹਾ ਜੀ।